ਸਾਡਾ ਮੁੱਦਾ ਹੈ ਅ, ਜਿਹੜਾ ਸਾਰਿਆਂ ਲਈ, ਜਿਹੜਾ ਸਾ- ਇੱਕ ਕੋਈ
ਜੀ ਜੀ
ਜੀ ਮੈਮ, ਤੁਸੀਂ ਕੰਟੀਨਿਊ ਰੱਖੋ।
ਅੱਜ ਦਾ ਸਾਡਾ ਮੁੱਦਾ ਹੈ ਜਿਹੜਾ ਕਿ ਸਾਰਿਆਂ ਲਈ, ਸਾਰੇ ਹਿੰਦੁਸਤਾਨ ਦੇ ਲਈ ਮੋਸਟ ਇੰਪੋਰਟੈਂਟ ਮੁੱਦਾ ਹੈ। ਉਹ ਮੁੱਦਾ ਹੈ ਕਿ ਉਹੀ ਬੰਦਾ ਇਲੈਕਟ ਹੋਵੇ। ਇੱਕ ਇਲੈਕਟੋਰਲ ਸਿਸਟਮ ਹੈ, ਇੱਕ ਡੈਮੋਕ੍ਰੈਟਿਕ ਸਿਸਟਮ ਹੈ, ਇੱਥੇ ਕੋਈ ਧੱਕਾ ਨਹੀਂ ਚੱਲਦਾ। ਬੰਦੇ ਆਪਣੇ ਮਰਜ਼ੀ ਨਾਲ ਵੋਟ ਪਾਵੇ, ਬਟ ਇੱਕ ਵੋਟ ਪਵੇ। ਇਹ ਨਹੀਂ ਹੈ ਵੀ ਇੱਕ ਵੋਟ ਨਾਰਮਲ ਪਵੇ ਤੇ ਤਿੰਨ ਝੂਠੀਆਂ ਪੈਣ। ਹੁਣ ਇਹ ਸਿਸਟਮ ਨੂੰ, ਵੋਟ ਚੋਰ ਗੱਦੀ ਛੋੜ ਦੇ ਸਿਸਟਮ ਨੂੰ ਚਲਾਉਣ ਦੇ ਤਹਿਤ ਅਸੀਂ ਆਪਣੇ ਪੂਰੇ ਹਲਕੇ ਦੇ ਵਿੱਚ ਜਾਵਾਂਗੇ। ਸਾਨੂੰ ਹਜੇ ਪੰਦਰਾਂ ਤਰੀਕ ਤੱਕ ਮਿਲਿਆ ਤਾਂ ਅਸੀਂ ਪੰਦਰਾਂ ਹਜ਼ਾਰ ਫਾਰਮ ਹੀ ਭਰ ਕੇ ਦੇਵਾਂਗੇ, ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਜਾਣਗੇ। ਐਂਡ ਅਸੀਂ ਇਹ ਬੇਸਲਾਈਨ ਤੁਹਾਨੂੰ ਵਿਦ ਪ੍ਰੂਫ, ਇਹ ਰਾਹੁਲ ਗਾਂਧੀ ਜੀ ਕੋਲ ਫਾਈਲ ਜਾਊਗੀ, ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਇਹੀ ਫਾਈਲ ਦਿੱਤੀ ਜਾਊਗੀ ਕਿ ਆਹ ਦੇਖੋ ਜੀ, ਇੱਥੇ ਕੀ ਹੋਇਆ। ਇੱਥੇ ਇੱਕ ਜਿੱਤਿਆ ਹੋਇਆ ਬੰਦਾ ਜਿਹਦੇ ਕੋਲ ਛੇ ਬੂਥ ਸੀ, ਉਹਦੇ ਇੱਕ ਬੂਥ ਤੇ ਤਿੰਨ ਸੌ ਤੋਂ ਉੱਤੇ ਝੂਠੀਆਂ ਵੋਟਾਂ ਪਈਆਂ, ਇੱਕ ਬੂਥ ਤੇ। ਅੱਗੇ ਇਸੇ ਤੋਂ ਐਮਐਲਏ ਬਣਨਾ ਹੈ, ਇਸੇ ਤੋਂ ਐਮਪੀ ਬਣਨਾ ਹੈ। ਮਰੇ ਹੋਏ ਬੰਦੇ ਅਸੀਂ ਅੱਸੀ ਕੱਢ ਕੇ ਗਿਣਾਤੇ। ਰਿਸ਼ਤੇਦਾਰ ਸਾਡੇ ਕੋਲ ਪੂਰੇ ਘਰ ਦੇ ਐਡਰੈਸ ਹੈ, ਸਾਡੇ ਨਾਲ ਚੱਲੋ ਘਰ ਘਰ, ਅਸੀਂ ਰਿਸ਼ਤੇਦਾਰ ਤੁਹਾਨੂੰ ਬੁਲਾਤੇ, ਮਿਲਾ ਮਿਲਾ ਵੀ ਦਿੱਤੇ ਵੀ ਬੰਦੇ ਇਹ ਤਾਂ ਮਰੇ ਹੋਏ ਹੈ। ਤੇ ਇੱਕ ਸੌ ਤੀਹ ਬੰਦੇ ਹੈ ਇੱਕ ਬੂਥ ਚੋਂ ਜਿਹੜੇ ਬਾਹਰ ਗਏ ਹੋਏ ਐਨ ਆਰ ਆਈਜ਼, ਜਿਹੜੇ ਪੰਦਰਾਂ ਸਾਲ ਹੋ ਗਏ ਵਾਪਸ ਹੀ ਨਹੀਂ ਆਏ ਜਾਂ ਇਲੈਕਸ਼ਨਸ ਵੇਲੇ ਇੱਥੇ ਸੀਗੇ ਹੀ ਨਹੀਂ, ਉਹਨਾਂ ਦੀਆਂ ਵੋਟਾਂ ਪੈ ਗਈਆਂ। ਸੋ ਇਹ ਜੇ ਝੂਠੀ ਵੋਟ ਹੀ ਪੈਣੀ ਹੈ, ਇੱਕ ਬੂਥ ਤੇ ਤਿੰਨ ਸੌ ਤੋਂ ਉੱਤੇ ਝੂਠੀ ਵੋਟ ਪੈਣੀ ਹੈ, ਤੇ ਮੇਰੇ ਸਾਡੇ ਕੋਲ ਤਾਂ ਫਿਰ ਇੱਕ ਸੌ ਤਿਹੱਤਰ ਬੂਥਸ ਹੈ।
ਕਿੰਨੀਆਂ ਝੂਠੀ ਵੋਟਾਂ ਪਈਆਂ ਜੀ ਇਹਦੇ ਵਿੱਚ?
ਮੈਂ ਤੁਹਾਨੂੰ ਇੱਕ ਬੂਥ 'ਚ ਤਿੰਨ ਸੌ ਤੋਂ ਉੱਤੇ ਝੂਠੀਆਂ ਵੋਟਾਂ ਗਿਣਾਤੀਆਂ। ਹੁਣ ਤੁਸੀਂ ਆਪ ਦੱਸੋ, ਮੇਰਾ ਬੰਦਾ ਦੋ ਵੋਟਾਂ ਨਾਲ ਹਾਰਿਆ ਹੋਇਆ ਹੈ। ਉਦੋਂ ਸਾਨੂੰ ਪਤਾ ਹੈ, ਅਸੀਂ ਡੋਰ ਟੂ ਡੋਰ ਕੀਤਾ ਹੈ, ਸਾਰੇ ਅਸੀਂ ਕੱਢ ਕੇ ਲਿਆਏ ਹਾਂ। ਇੱਕ ਬੂਥ ਤੋਂ ਸਿਰਫ ਉਹਨੂੰ ਹਰਾਉਣ ਲਈ ਇੰਨੀਆਂ ਵੋਟਾਂ ਪਾਈਆਂ ਗਈਆਂ।
ਮੈਡਮ, ਇੱਕ ਆਨਲਾਈਨ ਸਾਰਾ ਕੁਝ ਹੋ ਚੁੱਕਾ, ਫਿਰ ਵੀ ਮਰੇ ਬੰਦੇ ਦੀ ਵੋਟ ਕੱਟੀ ਕਿਉਂ ਨਹੀਂ ਜਾਂਦੀ?
ਹੈ, ਇਹ ਇਹੀ ਤਾਂ ਸਿਸਟਮ ਹੈ। ਹੁਣ ਜਦੋਂ ਤੱਕ ਡਿਪਟੀ ਕਮਿਸ਼ਨਰ ਕੋਲੇ ਵੀਹ ਵਾਰ ਜਾਏ ਆ, ਜੇ ਉਹ ਸੁਣਨ ਨੂੰ ਤਿਆਰ ਹੀ ਨਹੀਂ ਐਸਡੀਐਮ। ਮੈਂ ਹੁਣ ਅੰਮ੍ਰਿਤਸਰ ਈਸਟ ਕੰਮ ਕਰਨਾ ਸੀਗਾ ਤੇ ਤੁਹਾਨੂੰ ਲੜਨਾ ਪੈਂਦਾ ਹੈ, ਸੀਐਮ ਲੈਵਲ ਤੱਕ ਵੀ ਲੜਨਾ ਪੈਂਦਾ ਹੈ, ਮੰਤਰੀਆਂ ਨਾਲ ਵੀ ਲੜਨਾ ਪੈਂਦਾ ਹੈ ਵੀ ਸਾਨੂੰ ਪੈਸਾ ਦਿਓ, ਅਨਾਉਂਸ ਕਰੋ ਲੋਕਾਂ ਨੂੰ ਕਿੰਨਾ ਪੈਸਾ ਦਿੱਤਾ ਹੈ। ਵੀ ਤੁਸੀਂ ਕਹਿ ਦਿੰਦੇ ਹੋ ਐਮਐਲਏ ਨੇ ਕੰਮ ਨਹੀਂ ਕੀਤਾ, ਤੁਸੀਂ ਇਹ ਦੱਸੋ ਕਿੰਨਾ ਪੈਸਾ ਦਿੱਤਾ ਹੈ। ਹੁਣ
ਪਰ ਮੈਮ, ਫਿਰ ਉਹ ਚੀਜ਼ਾਂ ਬੇਮਾਇਨੇ ਨੇ। ਜਦੋਂ ਵੀ ਇਲੈਕਸ਼ਨ ਹੁੰਦੀ ਹੈ ਤਾਂ ਵੋਟਾਂ ਦੀ ਸੋਧ ਹੁੰਦੀ ਹੈ, ਨਵੀਆਂ ਲਿਸਟਾਂ ਤਿਆਰ ਹੁੰਦੀਆਂ ਨੇ ਪ੍ਰਸ਼ਾਸਨ ਵੱਲੋਂ ਬਕਾਇਦਾ, ਤਾਂ ਫਿਰ ਉਹ ਉਹ ਕੀ ਚੀਜ਼ ਹੈ?
ਝੂਠੀ ਇਲੈਕਸ਼ਨ ਹੈ ਹੈ ਬਿਲਕੁਲ ਹੈ, ਉਹ ਝੂਠ ਹੈ, ਉੱਥੇ ਐਡ ਹੁੰਦੀਆਂ ਨੇ, ਕਿਉਂਕਿ ਪਹਿਲਾਂ ਜਿਹੜੀਆਂ ਅਸੀਂ ਬਣਾਈਆਂ ਜਾਂ ਜਿੱਥੇ ਜਿੱਥੇ ਅਸੀਂ ਬੀਐਲਓ ਦੇ ਨਾਲ ਗਏ ਹਾਂ, ਉਦੋਂ ਕ੍ਰਾਸ ਲੱਗਿਆ। ਇਹਦਾ ਮਤਲਬ ਐਂਡ ਦੇ ਵਿੱਚ ਉਹਨਾਂ ਨੇ ਇੱਕ ਨਵੀਂ ਲਿਸਟ ਤਿਆਰ ਕਰਕੇ ਰੱਖੀ ਹੋਈ ਸੀ, ਜਿਹੜੀ ਸ਼ਾਮ ਦੇ ਪੰਜ ਵਜੇ ਉਹਨਾਂ ਨੇ ਸਾਨੂੰ ਦਿੱਤੀ। ਉਹਦੇ ਵਿੱਚ ਸਾਡੇ ਕੋਲ ਕਿੰਨਾ ਟਾਈਮ ਹੈ ਵੀ ਅਸੀਂ ਆਇਡੈਂਟੀਫਾਈ ਕਰੀਏ ਵੀ ਉਹਦੇ ਵਿੱਚ ਕਿੰਨੇ ਨਾਮ ਹੈ, ਕੀ ਹੈ। ਫਿਰ ਪ੍ਰੀਜ਼ਾਈਡਿੰਗ ਆਫੀਸਰ ਨੇ ਅੰਦਰ ਮਾਰਕ ਕੀਤੀਆਂ ਵੀ ਆਹ ਬੰਦੇ ਤਾਂ ਹੈ ਹੀ ਨਹੀਂ, ਆ ਜਿਹੜੇ ਆਪ ਆ ਗਏ, ਬੰਦਾ ਹੋਰ ਸੀ, ਆਧਾਰ ਕਾਰਡ ਕਿਸੇ ਹੋਰ ਦਾ ਸੀ, ਉਹ ਪੀਲੇ ਨਾਲ ਮਾਰਕ ਕਰਕੇ ਤੁਹਾਨੂੰ ਦਿੱਤੀਆਂ ਹੋਈਆਂ ਵੀ ਆ ਅਸੀਂ ਤਾਂ ਆ ਐਕਸਰਸਾਈਜ਼ ਹੈ, ਇੱਕ ਬੂਥ ਦੀ ਐਕਸਰਸਾਈਜ਼ ਹੈ, ਸਾਰੇ ਹਿੰਦੁਸਤਾਨ ਦੀ ਲਾ ਲਓ।
ਨਹੀਂ, ਤੁਹਾਡੇ ਹੁਣ ਪਾਰਟੀ ਵੱਲੋਂ ਇਹ ਡਿਊਟੀ ਲੱਗੀ ਹੈ ਸਾਰੇ?
ਆ ਸਾਰੇ ਡੈਥ ਸਰਟੀਫਿਕੇਟਸ ਆ ਸਾਰੇ।
ਇਹ ਪਾਰਟੀ ਵੱਲੋਂ ਡਿਊਟੀ ਲੱਗੀ ਹੈ ਮੇਰੀ। ਅਸੀਂ ਕਿਉਂਕਿ ਇਹ ਐਫੀਡੇਵਿਟ ਹੈ ਉਹ ਲੋਕਾਂ ਦੇ, ਉਹ ਡੈਥ ਸਰਟੀਫਿਕੇਟ ਹੈ ਉਹ ਬੰਦਿਆਂ ਦੇ ਜਿਹੜੇ ਮਰ ਗਏ, ਤੇ ਅਸੀਂ ਕਢਾਏ ਹੈ, ਫੈਮਿਲੀਜ਼ ਨਾਲ ਖੜੀ ਹੈ, ਤੇ ਜਿਹੜੇ ਐਨ ਆਰ ਆਈਜ਼ ਬਾਹਰ ਹੈ ਉਹਨਾਂ ਦੇ ਐਫੀਡੇਵਿਟਸ ਨਾਲ ਲੱਗੇ ਹੋਏ ਹੈ।
ਫੈਮਲੀਜ਼ ਖੜੀਆਂ ਵਿੱਚ।
ਪ੍ਰੀਜ਼ਾਈਡਿੰਗ ਅਫਸਰ ਦਾ ਐਫੀਡੇਵਿਟ ਲੱਗਿਆ ਹੋਇਆ, ਮੇਰੇ ਤੇ ਧੱਕਾ ਕੀਤਾ ਜਾ ਰਿਹਾ ਵੀ ਮੈਨੂੰ ਕਿਹਾ ਜਾ ਰਿਹਾ ਵੀ ਇਹਨੂੰ ਡਿਕਲੇਅਰ ਨਾ ਕਰੋ। ਫਿਰ ਇੰਜ ਤਾਂ ਫਿਰ ਇਹ ਸਾਨੂੰ ਕਦੇ ਬਣਨ ਹੀ ਨਹੀਂ ਦੇਣਗੇ।
ਮੈਮ, ਲੋਕਤੰਤਰ ਕਿੱਥੇ ਰਹਿ ਗਿਆ ਫਿਰ?
ਹੈ ਹੀ ਨਹੀਂ, ਖਤਮ ਹੋ ਗਿਆ। ਇਹਦੀ ਤਾਂ ਲੜਾਈ ਲੜ ਰਿਹਾ ਰਾਹੁਲ ਗਾਂਧੀ। ਇਹੀ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਕਹਿ ਰਹੇ ਆ ਵੀ ਭਾਈ ਕੀ ਜਾਂਦਾ ਹੈ, ਬੰਦਿਆਂ ਦੀ ਡਿਊਟੀ ਲਾ ਦਿਓ, ਅਸੀਂ ਆਪਣੇ ਸਾਈਨ ਕਰਕੇ ਆਧਾਰ ਕਾਰਡ ਨੰਬਰ ਲਾ ਕੇ ਵੋਟ ਪਾਵਾਂਗੇ, ਸਾਡੇ ਗੱਲੇ ਚੋਂ ਕੱਢ ਲਓ।
ਪਰ ਇਲੈਕਸ਼ਨ ਕਮਿਸ਼ਨ ਨੇ ਰਾਹੁਲ ਗਾਂਧੀ ਕੋਲ ਐਫੀਡੇਵਿਟ ਮੰਗਿਆ ਸੀ ਪਹਿਲਾਂ ਵੀ ਐਫੀਡੇਵਿਟ ਦਿਓ, ਉਸ ਤੋਂ ਬਾਅਦ ਦੇਖਦੇ ਹਾਂ ਕੀ ਕਰਨਾ।
ਉਹ ਐਫੀਡੇਵਿਟ ਇਹਦੇ ਨਾਲ ਹੀ ਲੈ ਕੇ ਜਾਣਗੇ ਨਾ। ਦੇਖੋ, ਐਫੀਡੇਵਿਟ ਦੇ ਵਿੱਚ ਇੱਕ ਸਰਟਨ ਅਮਾਉਂਟ ਆਫ ਸਿਗਨੇਚਰ ਚਾਹੀਦੇ ਹੁੰਦੇ ਆ, ਉਹਦੇ ਤਹਿਤ ਹੀ ਅਸੀਂ ਮੁਹਿੰਮ ਚਲਾਈ ਹੈ। ਕੱਲ ਘੱਟ ਤੋਂ ਘੱਟ ਸੌ ਬੰਦਿਆਂ ਦੀ ਮੈਂ ਡਿਊਟੀ ਲਾਈ ਹੈ। ਅਸੀਂ ਪੂਰੀ ਬਾਈਂਡ ਕਰਾ ਕੇ ਪੰਦਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਇਹ ਉਹਨਾਂ ਨੂੰ ਪਹੁੰਚਾਵਾਂਗੇ ਤਾਂ ਕਿ ਸਾਰੇ ਹਿੰਦੁਸਤਾਨ 'ਚ ਉਹਨਾਂ ਕੋਲ ਉਹਨੇ ਸਿਗਨੇਚਰਸ ਪਹੁੰਚ ਜਾਣ, ਜਿਹਦੇ ਨਾਲ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਅੱਖਾਂ ਖੁੱਲਣ ਤੇ ਉਹ ਦੇਖਣ ਕਿ ਸਾਡੇ ਹਿੰਦੁਸਤਾਨ 'ਚ ਹੋ ਕੀ ਰਿਹਾ, ਸਿਸਟਮ ਕਿਵੇਂ ਚੱਲ ਰਿਹਾ, ਇਲੈਕਟੋਰਲ ਸਿਸਟਮ ਗਲਤ ਹੈ, ਇਹਦਾ ਮਤਲਬ ਈਵੀਐਮ ਮਸ਼ੀਨ ਗਲਤ ਹੈ, ਇਹਨੂੰ ਛੱਡੋ।
ਮੈਡਮ, ਵੋਟ ਦੀ ਸੂਚੀ ਕਿਵੇਂ ਬਣਨੀ ਚਾਹੀਦੀ, ਵੋਟ ਕਿਵੇਂ ਪੋਲ ਹੋਣੀ ਚਾਹੀਦੀ ਹੈ?
ਕਿਸ ਤਰ੍ਹਾਂ VOTING ਹੋਣੀ ਚਾਹੀਦੀ ਹੈ? ਕਿਉਂਕਿ ਮਸ਼ੀਨ ਤੇ ਤਾਂ ਵਿਸ਼ਵਾਸ ਉੱਠ ਗਿਆ।
ਮੈਂ ਤੁਹਾਨੂੰ ਉਹੀ ਦੱਸਿਆ, ਬਾਹਰ ਵੀ ਇੱਕ ਸਿਸਟਮ ਹੈ, ਬੈਲਟ ਪੇਪਰ ਸਿਸਟਮ ਹੈ। ਹਰ ਬੰਦਾ ਆਪਣੀ ਵੋਟ ਜਿੱਥੇ ਵੀ ਹੋਵੇ, ਉਹਨਾਂ ਦਾ ਇੱਕ ਕਲੈਕਟਿੰਗ ਸੈਂਟਰ ਹੁੰਦਾ ਹੈ, ਬੰਦਾ ਉੱਥੇ ਜਾਂਦਾ ਹੈ, ਉੱਥੇ ਜਾ ਕੇ ਬੈਲਟ ਦੇ ਵਿੱਚ ਆਪਣੀ ਵੋਟ ਪਾ ਆਉਂਦਾ ਨਾਲ ਆਪਣਾ।
ਡਿਮਾਂਡ ਤਾਂ ਬਹੁਤ ਚਿਰ ਤੋਂ ਚੱਲੀ ਆ ਰਹੀ ਹੈ ਬੈਲਟ ਦੀ, ਪਰ ਬੈਲਟ ਦੀ ਡਿਮਾਂਡ ਤੇ ਗੌਰ ਨਹੀਂ ਹੋਇਆ ਮੈਮ।
ਹਾਂਜੀ, ਹੁਣ ਅਸੀਂ ਇਹ ਲੜਾਈ ਲੜ ਰਹੇ ਹਾਂ। ਦੇਖੋ, ਸਾਡੀ ਇਲੈਕਸ਼ਨ ਨੂੰ ਟਾਈਮ ਹੈ।
ਲੱਗਦਾ ਮੈਮ ਹੁਣ ਹੋਏਗਾ ਗੌਰ?
ਜੇ Election Commission of India fair ਹੈ ਤੇ ਉੱਥੇ ਇੱਕ ਇਮਾਨਦਾਰ ਬੰਦਾ ਬੈਠਾ ਹੈ ਤੇ ਜੁਡੀਸ਼ੀਅਲ ਸਿਸਟਮ ਉਹਦੇ ਨਾਲ ਹੈ ਤੇ ਪੋਲੀਟੀਕਲ ਸਾਰਾ ਸਿਸਟਮ ਉਹਦੇ ਨਾਲ ਹੈ, ਚੰਗੇ ਪੋਲੀਟੀਕਲ ਲੀਡਰਸ ਜਿਹੜੀ ਮਰਜ਼ੀ ਪਾਰਟੀ ਦੇ ਹੋਣ, ਕਦੇ ਨਹੀਂ ਜਿੱਤ ਪਾਣਗੇ ਜੇ ਇਹੀ ਸਿਸਟਮ ਰਿਹਾ, ਕਿਉਂਕਿ ਹੌਲੀ ਹੌਲੀ ਉਹ ਛੱਡ ਜਾਣਗੇ। ਕਿਉਂ ਇੰਜ ਹੀ ਤੁਸੀਂ ਜਿਤਾਣਾ, ਫਿਰ ਫਾਇਦਾ ਕੀ? ਮਸ਼ੀਨਾਂ, ਮੈਨੂੰ ਤਾਂ ਆਪ ਆਇਆ ਸੀ ਮਸ਼ੀਨ ਵਾਲਾ ਮੇਰੇ ਕੋਲ ਵੀ ਭਾਈ ਪੰਦਰਾਂ ਲੱਖ ਦੇ ਦਿਓ, ਪੰਦਰਾਂ ਹਜ਼ਾਰ ਵੋਟ ਲੈ ਲਓ। ਮੈਂ ਕਿਉਂ ਦਵਾਂ? ਮੇਰੀ ਤਾਂ ਸਾਲ ਦੀ ਪੈਨਸ਼ਨ ਹੈ, ਮੈਂ ਕਿਉਂ ਦਵਾਂ ਕਿਸੇ ਨੂੰ?
ਕਿਸ ਤਰ੍ਹਾਂ ਕਰ ਲੈਣਾ ਸੀ ਉਹਨੇ ਪੰਦਰਾਂ ਲੱਖ ਲੋਕੀ ਕਿਹਦੇ ਪੰਦਰਾਂ ਹਜ਼ਾਰ?
ਉਹ ਕਹਿੰਦਾ ਮੈਂ ਹੈਕ ਕਰੂੰਗਾ ਮਸ਼ੀਨ ਨੂੰ। ਉਹਨੇ ਦੱਸਿਆ ਮੈਨੂੰ, ਬੰਬੇ ਤੋਂ ਆਇਆ ਸੀ, ਉਹਨੇ ਮੈਨੂੰ ਦੱਸਿਆ ਮੈਨੂੰ ਸੌ ਮੀਟਰ ਦੇ ਅੰਦਰ ਅੰਦਰ ਉਹ ਲੈ ਦਿਓ ਮੈਡਮ ਕਮਰਾ ਤੇ ਜਿੱਥੇ ਤੁਹਾਡੀ ਮਸ਼ੀਨ ਪਈ ਹੈ। ਕਹਿੰਦਾ ਜਦੋਂ ਉਹਨੂੰ ਖੋਲਣਗੇ, ਔਨ ਕਰਨਗੇ, ਜਦੋਂ ਹੀ ਉਹਨੂੰ ਖੋਲ ਕੇ ਔਨ ਗਿਣਤੀ ਸ਼ੁਰੂ ਕਰਨਗੇ ਤਾਂ ਹੈਕ ਹੋ ਜੂਗੀ। ਪਹਿਲੀ ਪੰਦਰਾਂ ਹਜ਼ਾਰ ਵੋਟ ਤੁਹਾਡੀ ਆਊਗੀ, ਬਾਅਦ ਚ ਗਿਣਤੀ ਹੋਈ ਜਾਵੇ।
Is it possible?
ਤੁਸੀਂ ਅਪਣਾਈ ਉਹ ਪਾਲਿਸੀ?
ਇਹ ਪੋਸਿਬਿਲਿਟੀ ਹੈ ਮੈਮ?
ਜੇ ਮੈਂ ਪਾਲਿਸੀ ਅਪਣਾਈ ਹੁੰਦੀ ਤਾਂ ਮੈਂ ਹਾਰੇ ਥੋੜੀ ਹੁੰਦੇ ਨਾ ਜ਼ਿੰਦਗੀ 'ਚ ਅਪਣਾਣੀ ਹੈ ਹੁਣ।
ਨਹੀਂ, ਤੁਸੀਂ ਕਹਿ ਰਹੇ ਹੋ ਵੀ ਜਿਹੜੇ ਜਿੱਤੇ ਸੀ ਉਹਨਾਂ ਨੇ ਪਾਲਿਸੀ ਬਣਾਈ ਹੋਏਗੀ, ਫਿਰ ਜਿਹੜੇ ਜਿੱਤੇ ਸੀ ਤੁਹਾਡੇ ਆਪੋਜੀਸ਼ਨ?
ਲੱਗਦਾ ਨਹੀਂ ਕਿ ਮੈਡਮ ਉਸ ਬੰਦੇ ਦੇ ਉੱਪਰ ਕਾਰਵਾਈ ਕਰਾਉਣੀ ਚਾਹੀਦੀ ਸੀ ਤੁਹਾਡੇ ਵੱਲੋਂ?
ਹਾਂਜੀ,
ਤੁਹਾਡੇ ਵੱਲੋਂ ਕਾਰਵਾਈ ਕਰਾਉਣੀ ਚਾਹੀਦੀ ਸੀ ਉਸ ਬੰਦੇ ਦੇ ਉੱਪਰ, ਕਾ ਕਿਸੇ ਹੋਰ ਪੋਲੀਟੀਕਲ ਬੰਦੇ ਕੋਲ ਜਾ ਕੇ ਵੀ ਇਸ ਤਰ੍ਹਾਂ ਦਾ ਕੰਮ ਕਰ ਸਕਦਾ।
ਉਹ ਉਹ ਬੰਦੇ ਉਹ ਬੰਦਾ ਜਦੋਂ ਮੇਰੇ ਕੋਲ ਆਇਆ, ਪੰਜ ਮਿੰਟ ਬਾਅਦ ਹੀ ਗਾਇਬ ਹੋ ਗਿਆ।
ਪਰ ਤੁਸੀਂ ਤਾਂ ਮਨਾ ਕਰਤਾ, ਉਹ ਕੀ ਪਤਾ ਕਿਸੇ ਹੋਰ ਨੂੰ ਹਾਇਰ ਨਾ ਕੀਤਾ ਹੋਵੇ।
ਉਹ ਹਾਂ, ਉਹ ਗਿਆ ਗਿਆ ਕਿ ਉਹੀ ਬੰਦਾ ਇਲੈਕਟ ਹੋਵੇ। ਇੱਕ ਇਲੈਕਟੋਰਲ ਸਿਸਟਮ ਹੈ, ਇੱਕ ਡੈਮੋਕ੍ਰੈਟਿਕ ਸਿਸਟਮ ਹੈ, ਇੱਥੇ ਕੋਈ ਧੱਕਾ ਨਹੀਂ ਚੱਲਦਾ। ਬੰਦੇ ਆਪਣੇ ਮਰਜ਼ੀ ਨਾਲ ਵੋਟ ਪਾਵੇ, ਬਟ ਇੱਕ ਵੋਟ ਪਵੇ। ਇਹ ਨਹੀਂ ਹੈ ਵੀ ਇੱਕ ਵੋਟ ਨਾਰਮਲ ਪਵੇ ਤੇ ਤਿੰਨ ਝੂਠੀਆਂ ਪੈਣ।
ਹੁਣ ਇਹ ਸਿਸਟਮ ਨੂੰ, ਵੋਟ ਚੋਰ ਗੱਦੀ ਛੋੜ ਦੇ ਸਿਸਟਮ ਨੂੰ ਚਲਾਉਣ ਦੇ ਤਹਿਤ ਅਸੀਂ ਆਪਣੇ ਪੂਰੇ ਹਲਕੇ ਦੇ ਵਿੱਚ ਜਾਵਾਂਗੇ। ਸਾਨੂੰ ਹਜੇ ਪੰਦਰਾਂ ਤਰੀਕ ਤੱਕ ਮਿਲਿਆ ਤਾਂ ਅਸੀਂ ਪੰਦਰਾਂ ਹਜ਼ਾਰ ਫਾਰਮ ਹੀ ਭਰ ਕੇ ਦੇਵਾਂਗੇ, ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਜਾਣਗੇ। ਐਂਡ ਅਸੀਂ ਇਹ ਬੇਸਲਾਈਨ ਤੁਹਾਨੂੰ ਵਿਦ ਪ੍ਰੂਫ ਇਹ ਰਾਹੁਲ ਗਾਂਧੀ ਜੀ ਕੋਲ ਫਾਈਲ ਜਾਊਗੀ, ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਇਹੀ ਫਾਈਲ ਦਿੱਤੀ ਜਾਊਗੀ ਕਿ ਆਹ ਦੇਖੋ ਜੀ, ਇੱਥੇ ਕੀ ਹੋਇਆ। ਇੱਥੇ ਇੱਕ ਜਿੱਤਿਆ ਹੋਇਆ ਬੰਦਾ ਜਿਹਦੇ ਕੋਲ ਛੇ ਬੂਥ ਸੀ, ਉਹਦੇ ਇੱਕ ਬੂਥ ਤੇ ਤਿੰਨ ਸੌ ਤੋਂ ਉੱਤੇ ਝੂਠੀਆਂ ਵੋਟਾਂ ਪਈਆਂ ਇੱਕ ਬੂਥ ਤੇ। ਅੱਗੇ ਇਸੇ ਤੋਂ ਐਮਐਲਏ ਬਣਨਾ ਹੈ, ਇਸੇ ਤੋਂ ਐਮਪੀ ਬਣਨਾ ਹੈ। ਮਰੇ ਹੋਏ ਬੰਦੇ ਅਸੀਂ ਅੱਸੀ ਕੱਢ ਕੇ ਗਿਣਾਤੇ। ਰਿਸ਼ਤੇਦਾਰ ਸਾਡੇ ਕੋਲ ਪੂਰੇ ਘਰ ਦੇ ਐਡਰੈਸ ਹੈ, ਸਾਡੇ ਨਾਲ ਚੱਲੋ ਘਰ ਘਰ, ਅਸੀਂ ਰਿਸ਼ਤੇਦਾਰ ਤੁਹਾਨੂੰ ਬੁਲਾਤੇ, ਮਿਲਾ ਮਿਲਾ ਵੀ ਦਿੱਤੇ ਵੀ ਬੰਦੇ ਇਹ ਤਾਂ ਮਰੇ ਹੋਏ ਹੈ। ਤੇ ਇੱਕ ਸੌ ਤੀਹ ਬੰਦੇ ਹੈ ਇੱਕ ਬੂਥ ਚੋਂ ਜਿਹੜੇ ਬਾਹਰ ਗਏ ਹੋਏ ਐਨ ਆਰ ਆਈਜ਼, ਜਿਹੜੇ ਪੰਦਰਾਂ ਸਾਲ ਹੋ ਗਏ ਵਾਪਸ ਹੀ ਨਹੀਂ ਆਏ ਜਾਂ ਇਲੈਕਸ਼ਨਸ ਵੇਲੇ ਇੱਥੇ ਸੀਗੇ ਹੀ ਨਹੀਂ, ਉਹਨਾਂ ਦੀਆਂ ਵੋਟਾਂ ਪੈ ਗਈਆਂ। ਸੋ ਇਹ ਜੇ ਝੂਠੀ ਵੋਟ ਹੀ ਪੈਣੀ ਹੈ, ਇੱਕ ਬੂਥ ਤੇ ਤਿੰਨ ਸੌ ਤੋਂ ਉੱਤੇ ਝੂਠੀ ਵੋਟ ਪੈਣੀ ਹੈ, ਤੇ ਮੇਰੇ ਸਾਡੇ ਕੋਲ ਤਾਂ ਫਿਰ ਇੱਕ ਸੌ ਤਿਹੱਤਰ ਬੂਥਸ ਹੈ।
ਕਿੰਨੀਆਂ ਝੂਠੀ ਵੋਟਾਂ ਪਈਆਂ ਜੀ ਇਹਦੇ ਵਿੱਚ?
ਮੈਂ ਤੁਹਾਨੂੰ ਇੱਕ ਬੂਥ 'ਚ ਤਿੰਨ ਸੌ ਤੋਂ ਉੱਤੇ ਝੂਠੀਆਂ ਵੋਟਾਂ ਗਿਣਾਤੀਆਂ। ਹੁਣ ਤੁਸੀਂ ਆਪ ਦੱਸੋ, ਮੇਰਾ ਬੰਦਾ ਦੋ ਵੋਟਾਂ ਨਾਲ ਹਾਰਿਆ ਹੋਇਆ ਹੈ। ਉਦੋਂ ਸਾਨੂੰ ਪਤਾ ਹੈ, ਅਸੀਂ ਡੋਰ ਟੂ ਡੋਰ ਕੀਤਾ ਹੈ, ਸਾਰੇ ਅਸੀਂ ਕੱਢ ਕੇ ਲਿਆਏ ਹਾਂ। ਇੱਕ ਬੂਥ ਤੋਂ ਸਿਰਫ ਉਹਨੂੰ ਹਰਾਉਣ ਲਈ ਇੰਨੀਆਂ ਵੋਟਾਂ ਪਾਈਆਂ ਗਈਆਂ
ਮੈਡਮ, ਇੱਕ ਆਨਲਾਈਨ ਸਾਰਾ ਕੁਝ ਹੋ ਚੁੱਕਾ, ਫਿਰ ਵੀ ਮਰੇ ਬੰਦੇ ਦੀ ਵੋਟ ਕੱਟੀ ਕਿਉਂ ਨਹੀਂ ਜਾਂਦੀ?
ਹੈ। ਇਹ ਇਹੀ ਤਾਂ ਸਿਸਟਮ ਹੈ। ਹੁਣ ਜਦੋਂ ਤੱਕ ਡਿਪਟੀ ਕਮਿਸ਼ਨਰ ਕੋਲੇ ਵੀਹ ਵਾਰ ਜਾਏ ਆ, ਜੇ ਉਹ ਸੁਣਨ ਨੂੰ ਤਿਆਰ ਹੀ ਨਹੀਂ ਐਸਡੀਐਮ, ਮੈਂ ਹੁਣ।